ਉਦੋਂ ਬਾਅਦ ਦੀਵਾਲੀ ਦੇ ਉੱਤੇ ਆਪਾਂ ਪੂਜਾ ਕਰਦੇ ਹਾਂ। ਉਹਨਾਂ ਨੇ ਇੱਕ ਘੁਮਿਆਰ ਸਿੰਘ ਸੀ, ਉਹਨਾਂ ਨਾਲ ਪ੍ਰੇਮ ਸੀਗਾ, ਉਹ ਦੀਵੇ ਦੇ ਕੇ ਜਾਂਦਾ ਹੈ, ਹਾਂਜੀ, ਜਗਾਉਣ ਵਾਸਤੇ। ਉਹਨਾਂ ਘੁਮਿਆਰ ਨੂੰ ਕਿਹਾ ਵੀ ਉਹਨਾਂ ਨੂੰ ਜਾ ਕੇ ਕਹਿ ਵੀ ਸਮਾਧ ਤੇ ਭੋਗ ਨਹੀਂ ਲਵਾਉਂਦੇ। ਭੋਗ ਪਾ ਕੇ ਦੇਗ ਵੰਡ ਦਿੰਦੇ ਨੇ, ਭੋਗ ਨਹੀਂ ਲਾਉਂਦੇ। ਮੈਂ ਆਖਿਆ ਵੀ ਇਹ ਤੇ ਕਦੀ ਹੋ ਹੀ ਨਹੀਂ ਸਕਦਾ ਭੋਗ ਨਾ ਲੱਗਦਾ ਹੋਵੇ। ਮੈਂ ਆਖਿਆ ਵੀ ਤੂੰ ਇਸ ਤਰ੍ਹਾਂ ਕਰ, ਉਹਨੂੰ ਉਹ ਪਰਜਾਪਤ ਨੂੰ ਸਮਝਾਇਆ ਵੀ ਮੇਰੇ ਵੱਲੋਂ ਬਚਨ ਕਰੀਂ ਵੀ ਮਹਾਰਾਜ ਕਹਿੰਦੇ ਵੀ ਸਾਡੇ ਕੋਲ ਜੇ ਕੋਈ ਭੁੱਲ ਹੋ ਗਈ ਹੈ ਤੇ ਸਾਨੂੰ ਬਖਸ਼ ਦਿਓ, ਪਰ ਭੋਗ ਲੱਗਦਾ ਕਿਉਂ ਨਹੀਂ, ਤੇ ਲਾਉਣੇ ਆ। ਇੱਥੇ ਤਲਾਅ ਪਟਾਇਆ ਸੀਗਾ ਤਿੰਨ ਵਾਰੀ, ਤੇ ਉਹ ਪਾਣੀ ਦਾ ਨਹਿਰ ਦਾ ਭਰਦੇ ਸੀ। ਪਹਿਲਾਂ ਜਦੋਂ ਮੈਂ ਬੈਠਾ ਆਣ ਕੇ 60 ਦੇ ਵਿੱਚ, ਉਦੋਂ ਕੋਤਰੀ ਕਰਾਈ, ਸਹਿਜ ਪਾਠ ਸੀ। ਉਦੋਂ ਇਹ ਪਾਣੀ ਉਹ ਟੋਭੇ ਚੋਂ ਲੈਂਦੇ ਸੀ। ਦੇਗ ਬਣਾਉਂਦੇ ਸੀ ਟੋਭੇ 'ਚ, ਫਿਰ ਉਹ ਗੁਰਦਰਿਆ ਦਾ ਪ੍ਰਸ਼ਾਦ ਪਾਉਂਦੇ ਸੀ। ਉਹ ਫਿਰ ਉਹਨਾਂ ਨੇ ਗੱਲ ਦੱਸੀ। ਮੈਂ ਫਿਰ ਆਖਿਆ, ਮੈਂ ਮਹਾਰਾਜ ਹੁਣ ਉੱਥੇ ਟੋਭਾ ਸਾਰੇ ਸ਼ਹਿਰ ਦਾ ਗੰਦ ਹੁੰਦਾ, ਉੱਥੇ ਦੇਗ ਕਿੱਥੇ ਪਾਈਏ? ਅਸੀਂ ਤੇ ਗੁਰਦਰਿਆ ਦੀ ਗੜਵੀ ਜਿਹਦੇ ਵਿੱਚ ਜਲ ਰੱਖਿਆ ਏ, ਜਦੋਂ ਪੰਜ ਪਿਆਰਿਆਂ ਦਾ ਕੱਢਦੇ ਆ, ਨਾਲ ਦੀ ਨਾਲ ਉਹਦੇ 'ਚ ਕਣਕਾਂ ਪਾ ਦਿੰਦੇ ਆ। ਉਦੋਂ ਬਾਅਦ ਫਿਰ ਅੱਠਵੇਂ ਦਿਨ ਫਿਰ ਉਹਨਾਂ ਨੇ ਮੁੜ ਕੇ ਚਾਂਸ ਦਿੱਤਾ ਉਸੇ ਪਰਜਾਪਤ ਨੂੰ। ਆਂਹਦੇ ਭਈ ਦੀਵਾਲੀ ਵਾਲੇ ਦਿਨ ਚਾਰੇ ਗੁੱਠਾਂ ਤੇ ਦੀਵੇ ਘਿਓ ਦੇ ਭਰ ਕੇ ਜਗਾ ਦੇਈਂ, ਉਹਨਾਂ ਨੂੰ ਬੁਝਣ ਨਹੀਂ ਦੇਣਾ, ਤੇ ਤੇਰੇ ਕੋਲ ਜਿੰਨਾ ਮਰਜ਼ੀ ਘਿਓ ਵਰਤੀਂ, ਤੇਰੇ ਕੋਲ ਘਿਓ ਨਹੀਂ ਮੁੱਕਦਾ। ਹਾਂਜੀ। ਉਦੋਂ ਤੋਂ ਲੈ ਕੇ ਅਸੀਂ ਉਹ ਦੀਵੇ ਜਗਾਉਂਦੇ ਹਾਂ। ਅੱਜ ਤੱਕ ਮੈਂ ਘਿਓ ਮੁੱਲ ਨਹੀਂ ਲਿਆ। 2013 'ਚ ਜਮਾਤ ਰਹੀ ਆ ਅਖਾੜੇ ਦੀ, 75 ਸਾਧੂ, 3 ਮਹੀਨੇ 17 ਦਿਨ। ਤੇ ਇੱਕ ਪੈਸੇ ਦਾ ਘਿਓ ਨਹੀਂ ਮੁੱਲ ਲਿਆ, ਸਭ ਚੱਲੀ ਗਿਆ। ਕਿਉਂ ਉਹਨਾਂ ਦਾ ਭੰਡਾਰਾ ਜਿਹੜਾ ਉਹਨਾਂ ਦੇ ਖੁੱਲ੍ਹਾ ਹੁੰਦਾ ਸੀਗਾ, ਉਹ ਆਪਾਂ ਉਹਨਾਂ ਨੂੰ ਕਿਸ ਨਹੀਂ ਕਰਦੇ, ਤੇ ਆਪਾਂ ਵੀ ਉਹਨਾਂ ਨੂੰ ਖੁੱਲ੍ਹਾ ਹੀ ਰੱਖਿਆ ਪ੍ਰੋਗਰਾਮ। ਤੇ ਕਿਰਪਾ ਉਹਨਾਂ ਦੀ। ਫਿਰ ਆਪਾਂ ਕਿਵੇਂ ਨਾ ਕਹੀਏ ਵੀ ਉਹ ਇੱਥੇ ਨਹੀਂ ਗੇ। ਸਾਰੀਆਂ ਚੀਜ਼ਾਂ ਦੀ ਮਨ ਨੂੰ ਪੁੱਤਰ ਤਸੱਲੀ ਹੋਈ ਹੋਈ ਹੈ। ਇਸ ਕਰਕੇ ਉਹ ਮਨ ਨੂੰ ਮਾਰਿਆ ਹੈ ਵੀ ਜੋ ਕੁਛ ਹੈ ਸਭ ਕੁਛ ਇੱਥੇ ਹੀ ਹੈ, ਬਾਹਰ ਭਟਕਣ ਦੇ ਨਾਲ ਕੁਛ ਨਹੀਂ ਗਾ। ਤੇ ਉਹ ਹੋਈ ਵੀ ਜਾਂਦਾ, ਕਰੀ ਵੀ ਜਾਂਦੇ ਨੇ, ਆਪਾਂ ਕਿਉਂ ਚਿੰਤਾ ਕਰੀਏ ਫਿਰ?